ਨਾਮ ਹਰਵਿੰਦਰ ਸਿੰਘ ਜੀ ਮੈਂ ਪਿੰਕਲਾ ਅਬਡਸ ਪਬਲਿਕ ਸਕੂਲ ਦਾ ਹਾਦਸਾ ਸੰਕਲਾਨ ਹੈ ਸਤਿ ਕੀ ਅਕੀ ਜਦੋਂ ਸਕੂਲ ਤੋਂ ਛੁੱਟੀ ਦਾ ਟਾਈਮ ਹੋਇਆ ਆ ਔਰ ਸਾਡੇ ਸਕੂਲ ਦਾ 10ਵੀਂ ਕਲਾਸ ਦਾ ਵਿਦਿਆਰਥੀ ਐ ਸ਼ੇਬਾਦ ਸਿੰਘ son of ਰਾਮ ਸਿੰਘ ਰੋਟੀਨ ਦੀ ਤਰ੍ਹਾਂ ਆਪਣਾ ਵਹੀਕਲ ਲੈ ਕੇ ਸਕੂਲ ਤੋਂ ਘਰ ਜਾ ਰਿਹਾ ਸੀਗਾ ਸਕੂਲ ਤੋਂ ਲਗਭਗ 300 ਮੀਟਰ ਦੀ ਦੂਰੀ ਤੇ ਇੱਕ ਪੰਪ ਆ ਪੰਪ ਤੋਂ ਜਿੱਦਾਂ ਹੀ ਇਹ ਬੱਚਾ ਆਪਣਾ ਪਟਰੋਲ ਪ੍ਰਵਾਹ ਕੇ ਬਾਹਰ ਨਿਕਲੇ ਆ ਤੇ ਪਟਾਲਾ ਵਾਲੀ ਸਾਈਡ ਤੇ ਇੱਕ ਤੇਜ਼ ਰਫਤਾਰ ਚ ਬੁਲੇਟ ਤੇ ਉਹ ਵੀ ਇੱਕ ਬੱਚਾ ਆ ਉਹ ਵੀ ਆਈ ਥਿੰਕ +12 ਦਾ ਪੜ੍ਹ ਰਿਆ ਆਪਣੇ ਮਸਾਣੀ ਆ ਇਹ ਦੋਨਾਂ ਦਾ ਆਪਸ ਵਿੱਚ ਕੋਲੀਜਨ ਹੋਇਆ ਹੈ ਤੇ ਸ਼ਬਾਤ ਸਿੰਘ ਦੀ ਜਿਹੜੀ ਆ ਹਾਉਨ ਸਪੋਟ ਤੇ ਦਰਦ ਹੋਈ ਹੈ ਜੀ ਸ਼ਬਾਤ ਸਿੰਘ ਨੂੰ ਤਾਂ ਬਹੁਤ ਜ਼ਿਆਦਾ ਡੀਪ ਇਜਰੀਸ ਆਈਆਂ ਨੇ ਉਹਦਾ ਲਗਭਗ ਸਿਰ ਦਾ ਪਿਛਲਾ ਹਿੱਸਾ ਸਾਰਾ ਡਰਨੇਚਰ ਹੋ ਗਿਆ ਦੂਸਰਾ ਬੱਚਾ ਅੰਦਰ ਜਰੇ ਅਲਾਜ਼ ਆ ਜਿਹੜਾ ਉਹਦੀ ਕਾਫੀ ਗੰਭੀਰ ਜਖਮੀ ਹੈ ਇਹ ਮਾਂ-ਬਾਪ ਦਾ ਇਕਲੌਤਾ ਹੀ ਬੱਚਾ ਸੀ ਜੀ ਇਸ ਸਿਸ਼ਪਾਲ ਸਿੰਘ ਉਹ ਇਨਫੋਰਮੇਸ਼ਨ ਮਿਲੀ ਜੀ ਹੁਣੇ ਕਾਲ ਗਈ ਹੈ ਕਿ ਇੱਥੇ ਐਕਸੀਡੈਂਟ ਹੋਇਆ ਪٹرول ਪੰਪਲੇ ਜਸਸ ਹੁਣੇ ਆਏ ਆਂ ਆਣ ਕੇ ਜਿਹੜੀ ਗੱਲ ਪਤਾ ਲੱਗੀ ਹੈ ਕਿ ਇੱਕ ਸਹਿਬਾਦ ਸਿੰਘ ਸੀਗਾ ਛੋਟੀ ਉਮਰ ਦਾ ਲੜਕਾ ਸੀ ਤੇ ਇਹ ਪٹرول ਪੰਪ ਤੋਂ ਤੇਲ ਪਵਾ ਕੇ ਨਿਕਲਿਆ ਇੱਕ ਬੁਲਟ ਮੁੰਡਾ ਸੈਲ ਤੇ ਰਣਵੀਰ ਸਿੰਘ ਆ ਰਿਹਾ ਸੀਗਾ ਜੋ ਇਹਨਾਂ ਦੀ ਟੱਕਰ ਹੋਈ ਛੜਕ ਦੇ ਵਿੱਚ ਬਾਕੀ ਤਫਤੀਸ਼ ਕਰ ਰਹੇ ਆ ਜੀ ਜਿਹੜੀ ਵੀ ਗੱਲ ਸਾਹਮਣੇ ਆਏ ਹਾਂ ਜੀ ਕਲੀਅਰ ਨਹੀਂ ਆ ਫੋਨ ਤੇ ਪਤਾ ਲੱਗਾ ਕਿ ਮੌਤ ਹੋ ਚੁੱਕੀ ਹੈ ਜੀ ਸਹਿਬਾਤ ਸਿੰਘ ਦੀ ਇੱਕ ਦੀ ਹਾਂ ਜੀ ਦੂਸਰੇ ਨੂੰ ਵੀ ਸਰੀਰ ਆ ਹਾਂ ਦੂਸਰੇ ਨੂੰ ਦੋਨਾਂ ਨੂੰ ਸੱਟਾਂ ਲੱਗੀਆਂ ਜੀ ਹਸਪੀਟਲ ਨੇ ਦੋਨੋਂ ਵੀ ਵਿਦਿਆਰਥੀ ਇੱਕ ਦੇ ਵਿਦਿਆਰਥੀ ਕਲੀਅਰ ਹੀ ਆ ਪਤਾ ਲੱਗਾ ਜਿਹੜਾ ਸਹਿਬਾਤ ਸਿੰਘ ਹੈ ਜੀ ਤੇ ਦੂਸਰਾ ਵੀ ਕਹਿੰਦੇ ਵੀ ਕਾਲਜ ਪੜਦਾ ਹੀ ਆ ਜੀ ਬਾਕੀ ਜੋ ਕਲੀਅਰ ਹੋ ਗਏ